ਦੋਸਤੋ, ਪੰਜਾਬੀ ਕੰਪਿਊਟਰ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਜਿਹੜੀ ਜਾਣਕਾਰੀ ਤੁਹਾਡੇ ਲਈ ਲੈ ਕੇ ਆਏ ਹਾਂ ਉਹ ਬੜੀ ਅਹਿਮ ਹੈ। ਅੱਜ ਦੇ ਕੰਪਿਊਟਰ ਦੇ ਯੁੱਗ ਦੇ ਵਿੱਚ ਬਹੁਤ ਸਾਰੀਆਂ ਕਿਤਾਬਾਂ, ਬਹੁਤ ਸਾਰੀਆਂ ਅਖਬਾਰਾਂ ਗਿਆਨ ਦੀ ਪ੍ਰਾਪਤੀ ਦੇ ਲਈ ਸਾਨੂੰ ਪੜ੍ਹਨੀਆਂ ਪੈਂਦੀਆਂ ਹਨ। ਕਈ ਦਫਾ ਕੀ ਹੁੰਦਾ ਹੈ ਕਿ ਇੱਕ ਭਾਸ਼ਾ ਦੇ ਵਿੱਚ ਅਸੀਂ ਨਿਪੁੰਨ ਹੁੰਦੇ ਹਾਂ, ਦੂਸਰੀ ਭਾਸ਼ਾ ਦੇ ਵਿੱਚ ਨਿਪੁੰਨਤਾ ਨਹੀਂ ਹੁੰਦੀ। ਤਾਂ ਇਸ ਸਮੱਸਿਆ ਦੇ ਹੱਲ ਦੇ ਲਈ ਅਸੀਂ ਡਿਕਸ਼ਨਰੀਆਂ, ਸ਼ਬਦ ਕੋਸ਼ ਵਰਤਦੇ ਹਾਂ। ਪਰੰਪਰਾਗਤ ਜਿਹੜੇ ਪ੍ਰਿੰਟ ਫਾਰਮ ਦੇ ਵਿੱਚ ਸ਼ਬਦ ਕੋਸ਼, ਜਿਹੜੇ ਕਿਤਾਬਾਂ ਦੇ ਰੂਪ ਦੇ ਵਿੱਚ ਸ਼ਬਦ ਕੋਸ਼ ਸੀ, ਉਹਨਾਂ ਦਾ ਬਦਲ ਭਾਵੇਂ ਕੰਪਿਊਟਰ ਨਹੀਂ ਹੈ, ਪਰ ਫਿਰ ਵੀ ਅਜੋਕੀ ਨੌਜਵਾਨ ਪੀੜ੍ਹੀ ਦੇ ਵਿੱਚ ਇਹ ਇੱਕ ਨਵੀਂ ਪਰੰਪਰਾ ਚੱਲ ਪਈ ਹੈ ਕਿ ਉਹ ਆਨਲਾਈਨ ਸ਼ਬਦ ਕੋਸ਼ਾਂ ਦਾ ਸਹਾਰਾ ਲੈਣ ਲੱਗ ਪਈ ਹੈ। ਕੰਪਿਊਟਰ ਦੇ ਉੱਤੇ ਉਪਲਬਧ ਡਿਕਸ਼ਨਰੀਆਂ ਦੀ ਵਰਤੋਂ ਦੀ ਮੰਗ ਦਿਨੋਂ ਦਿਨ ਵੱਧਦੀ ਜਾ ਰਹੀ ਹੈ, ਕਿਉਂਕਿ ਕੋਈ ਵੀ ਸ਼ਬਦ ਜਿਹੜਾ ਹੈ ਉਹ ਜੇ ਤੁਹਾਡੇ ਕੋਲ ਕੰਪਿਊਟਰ ਖੁੱਲ੍ਹਿਆ ਤਾਂ ਸਿਰਫ ਇੱਕ ਮਾਊਸ ਦੇ ਕਲਿੱਕ ਦੀ ਦੂਰੀ ਦੇ ਉੱਤੇ ਹੁੰਦਾ ਹੈ। ਅਤੇ ਦੋਸਤੋ, ਇਸ ਲੋੜ ਨੂੰ ਪੰਜਾਬੀ ਯੂਨੀਵਰਸਿਟੀ ਨੇ ਬਾਖੂਬੀ ਮਹਿਸੂਸ ਕੀਤਾ ਹੈ ਅਤੇ ਪੰਜਾਬੀ ਯੂਨੀਵਰਸਿਟੀ ਦੇ ਭਾਸ਼ਾ ਵਿਗਿਆਨ ਅਤੇ ਪੰਜਾਬੀ ਕੋਸ਼ਕਾਰੀ ਵਿਭਾਗ ਨੇ ਇੱਕ ਡਿਕਸ਼ਨਰੀ ਨੂੰ, ਇੰਗਲਿਸ਼ ਟੂ ਪੰਜਾਬੀ ਡਿਕਸ਼ਨਰੀ ਨੂੰ ਆਨਲਾਈਨ ਕੀਤਾ ਹੈ। ਅਤੇ ਦੋਸਤੋ, ਅੱਜ ਅਸੀਂ ਸਿੱਖਾਂਗੇ ਕਿ ਇਸ ਆਨਲਾਈਨ ਡਿਕਸ਼ਨਰੀ ਨੂੰ ਅਸੀਂ ਕਿਵੇਂ ਵਰਤ ਸਕਦੇ ਹਾਂ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਇੰਟਰਨੈਟ ਖੋਲ੍ਹਣਾ ਹੈ। ਇੰਟਰਨੈਟ ਬਰਾਊਜ਼ਰ ਜਿਵੇਂ ਕਿ ਗੂਗਲ ਕ੍ਰੋਮ ਹੈ, ਇਸ ਨੂੰ ਖੋਲ੍ਹਿਆ। ਗੂਗਲ ਕ੍ਰੋਮ ਖੋਲ੍ਹਣ ਤੋਂ ਬਾਅਦ ਅਸੀਂ ਇਹਦੀ ਐਡਰੈਸ ਬਾਰ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਹੈ ਐਡਰੈਸ ਲਿਖਾਂਗੇ। punjabiuniversity.ac.in ਜਦੋਂ ਅਸੀਂ ਲਿਖਿਆ ਤਾਂ ਪੰਜਾਬੀ ਯੂਨੀਵਰਸਿਟੀ ਦਾ ਹੋਮ ਪੰਨਾ ਖੁੱਲ੍ਹ ਕੇ ਸਾਡੇ ਸਾਹਮਣੇ ਆਇਆ। ਦੋਸਤੋ, ਹੋਮ ਪੰਨੇ ਦੇ ਬਿਲਕੁਲ ਉੱਪਰਲੇ ਹੱਥ, ਸੱਜੇ ਹੱਥ ਟੌਪ ਦੇ ਉੱਤੇ ਇੱਕ ਲਿੰਕ ਤੁਹਾਨੂੰ ਨਜ਼ਰ ਆਏਗਾ, ਇੰਗਲਿਸ਼ ਪੰਜਾਬੀ ਕੋਸ਼। ਇਹਦੇ ਉੱਤੇ ਕਲਿੱਕ ਕਰ ਦੇਣਾ। ਤਾਂ ਦੋਸਤੋ, ਜਿਹੜਾ ਪੰਨਾ ਨਵਾਂ ਤੁਹਾਨੂੰ ਮਿਲੇਗਾ, ਇਹ ਪੂਰੀ ਦੀ ਪੂਰੀ ਇੱਕ ਤਰ੍ਹਾਂ ਦੀ ਵੈਬਸਾਈਟ ਹੈ। ਆਨਲਾਈਨ ਅੰਗਰੇਜ਼ੀ ਪੰਜਾਬੀ ਕੋਸ਼ ਦੀ ਵੈਬਸਾਈਟ ਹੈ। ਭਾਸ਼ਾ ਵਿਗਿਆਨ ਤੇ ਪੰਜਾਬੀ ਕੋਸ਼ਕਾਰੀ ਵਿਭਾਗ ਵੱਲੋਂ ਬਣਾਈ ਗਈ ਵੈਬਸਾਈਟ ਹੈ। ਦੋਸਤੋ, ਇਸ ਦੇ ਹੇਠਲੇ ਪਾਸੇ ਤੁਸੀਂ ਇੱਥੇ ਅੰਗਰੇਜ਼ੀ ਦਾ ਸ਼ਬਦ ਪਾਓਗੇ ਔਰ ਤੁਹਾਨੂੰ ਉਹ ਬਦਲੇ ਦੇ ਵਿੱਚ ਪੰਜਾਬੀ ਦੇ ਵਿੱਚ ਉਹਦਾ ਮੀਨਿੰਗ ਦੱਸੇਗਾ। ਦੋਸਤੋ, ਇਸ ਜਿਹੜੀ ਡਿਕਸ਼ਨਰੀ ਹੈ ਇਹਦੀ ਖਾਸੀਅਤ ਇਹ ਹੈ ਕਿ ਇਹਦੇ ਵਿੱਚ 3-4 ਹਜ਼ਾਰ ਸ਼ਬਦ ਸੂਚਨਾ ਟੈਕਨੋਲੋਜੀ ਤੇ ਕੰਪਿਊਟਰ ਦੇ ਨਾਲ ਸੰਬੰਧਿਤ ਵੀ ਹਨ। ਤੁਸੀਂ ਮੰਨ ਲਓ ਕੰਪਿਊਟਰ ਸ਼ਬਦ ਪਾਉਣਾ ਤੋ ਸਭ ਤੋਂ ਪਹਿਲਾਂ ਤਾਂ ਸਭ ਤੋਂ ਵੱਡੀ ਫੈਸਿਲਿਟੀ ਤਾਂ ਇਹਦੇ ਵਿੱਚ ਇਹ ਹੈ ਕਿ ਤੁਸੀਂ ਜਿਉਂ ਹੀ ਕੋਈ ਸ਼ਬਦ ਟਾਈਪ ਕਰਦੇ ਹੋ ਤਾਂ ਉਹਦੇ ਥੱਲੇ ਇੱਕ ਸੂਚੀ, ਕ੍ਰਮ ਦੇ ਵਾਰ ਸੂਚੀ ਜਿਹੜੀ ਤੁਹਾਨੂੰ ਦਿਖਾਈ ਦਿੰਦੀ ਹੈ। ਤੁਹਾਨੂੰ ਪੂਰਾ ਸ਼ਬਦ ਵੀ ਟਾਈਪ ਕਰਨ ਦੀ ਲੋੜ ਨਹੀਂ। ਇੱਥੋਂ ਸ਼ਬਦ ਸਿਲੈਕਟ ਕੀਤਾ ਕੰਪਿਊਟਰ, ਅਰਥ ਵੇਖੋ ਦੇ ਉੱਤੇ ਕਲਿੱਕ ਕੀਤਾ ਔਰ ਇਹ ਦੇਖੋ ਕੰਪਿਊਟਰ ਸ਼ਬਦ ਦੇ ਅਰਥ ਆ ਗਏ। ਔਰ ਇਹਦੇ ਵਿੱਚ ਇੱਕ ਇਹ ਵੀ ਵਿਲੱਖਣ ਸੁਵਿਧਾ ਹੈ ਕਿ ਤੁਸੀਂ ਇੱਥੇ ਉਚਾਰਨ ਜਿਹੜਾ ਹੈ ਸਪਸ਼ਟ ਰੂਪ ਦੇ ਵਿੱਚ ਲਿਖਿਆ ਹੋਇਆ ਤੁਸੀਂ ਇਹਨੂੰ ਪੜ੍ਹ ਸਕਦੇ ਹੋ। ਕਈ ਲੋਕਾਂ ਨੂੰ ਕੰਪਿਊਟਰ ਜਾਂ ਹੋਰ ਜਿਹੜੇ ਸ਼ਬਦ, ਜਿਹੜੇ ਅੰਗਰੇਜ਼ੀ ਦੇ ਸ਼ਬਦ ਹਨ, ਉਹਨਾਂ ਨੂੰ ਪੜ੍ਹਨ ਦੇ ਵਿੱਚ ਦਿੱਕਤ ਆਉਂਦੀ ਹੈ, ਤਾਂ ਉਹ ਵੀ ਮਸਲਾ ਇਸ ਡਿਕਸ਼ਨਰੀ ਨੇ, ਆਨਲਾਈਨ ਡਿਕਸ਼ਨਰੀ ਨੇ ਸੁਲਝਾ ਦਿੱਤਾ। ਉਹ ਇਹਦੇ ਅਰਥ ਨਾਲ ਵਿਆਕਰਨਿਕ ਜਾਣਕਾਰੀ ਹੈ। ਦੋਸਤੋ, ਇਸ ਸ਼ਬਦਕੋਸ਼ ਦੇ ਵਿੱਚ ਜੋ ਉਚਾਰਨ ਦੇ ਨਿਯਮ ਵਰਤੇ ਗਏ ਨੇ, ਉਹਨਾਂ ਨੂੰ ਤੁਸੀਂ ਉਚਾਰਨ ਕੁੰਜੀ ਦੇ ਉੱਤੇ ਕਲਿੱਕ ਕਰਕੇ ਵੇਖ ਸਕਦੇ ਹੋ। ਇੱਕ ਫਾਈਲ PDF ਰੂਪ ਦੇ ਵਿੱਚ ਤੁਹਾਨੂੰ ਖੁੱਲ੍ਹੀ ਹੋਈ ਮਿਲੇਗੀ। ਇਸੇ ਪ੍ਰਕਾਰ ਦੋਸਤੋ, ਜੇ ਤੁਸੀਂ ਡਿਕਸ਼ਨਰੀ ਦੇ ਵਿੱਚ ਵਰਤੇ ਗਏ ਸੰਖੇਪ ਚਿੰਨ੍ਹਾਂ ਦੇ ਬਾਰੇ ਪੜ੍ਹਨਾ ਹੈ ਤੇ ਇੱਥੇ ਕਲਿੱਕ ਕਰੋਗੇ ਤਾਂ ਜਿੰਨੇ ਵੀ ਚਿੰਨ੍ਹ, ਜਿਹੜੇ ਸੰਖੇਪ ਚਿੰਨ੍ਹ ਇਸ ਡਿਕਸ਼ਨਰੀ ਦੇ ਵਿੱਚ ਵਰਤੇ ਗਏ, ਉਹਨਾਂ ਦੇ ਬਾਰੇ ਵਿਸਥਾਰ ਨਾਲ ਜਾਣਕਾਰੀ ਤੁਹਾਨੂੰ ਮਿਲੇਗੀ। ਮਾਪ ਤੋਲ ਦੇ ਨਾਲ ਸੰਬੰਧਿਤ ਕੁਝ ਅਹਿਮ ਜਾਣਕਾਰੀ ਵੀ ਇਸ ਜਿਹੜੀ ਹੈ ਵੈਬਸਾਈਟ ਦੇ ਉੱਤੇ, ਡਿਕਸ਼ਨਰੀ ਵਾਲੀ ਵੈਬਸਾਈਟ ਦੇ ਉੱਤੇ ਪਾਈ ਹੋਈ ਹੈ। ਦੋਸਤੋ, ਇਸੇ ਤਰ੍ਹਾਂ ਤੁਸੀਂ ਇਸ ਡਿਕਸ਼ਨਰੀ ਦੇ ਰਿਲੀਜ਼ ਹੋਣ ਦੇ ਸਮੇਂ ਦੀਆਂ ਤਸਵੀਰਾਂ ਜਾਂ ਅਖਬਾਰੀ ਕਾਤਰਾਂ ਖਬਰਾਂ ਨੂੰ ਤੁਸੀਂ ਵੇਖਣਾ ਚਾਹੁੰਦੇ ਹੋ ਤਾਂ ਇੱਥੇ ਕਲਿੱਕ ਕਰ ਸਕਦੇ ਹੋ। ਦੋਸਤੋ, ਇਸ ਤਰ੍ਹਾਂ ਦੇ ਸ਼ਬਦਕੋਸ਼ ਦੀ ਕੋਸ਼ਾਂ ਦੀ ਬਹੁਤ ਵੱਡੀ ਲੋੜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਰੁਝਾਨ ਜਿਹੜਾ ਹੈ ਪਰੰਪਰਾਗਤ ਜਿਹੜਾ ਮੀਡੀਆ ਦਾ, ਉਹ ਘਟਦਾ ਜਾ ਰਿਹਾ ਹੈ। ਆਨਲਾਈਨ ਇੰਟਰਨੈਟ ਦੇ ਉੱਤੇ ਈ ਪੁਸਤਕਾਂ ਦੇ ਰੂਪ ਦੇ ਵਿੱਚ ਲੋਕ ਇਹਨਾਂ ਨੂੰ ਪੜ੍ਹਨਾ ਪਸੰਦ ਕਰ ਰਹੇ ਹਨ।